ਮੈਂ ਰਾਜਵਿੰਦਰ ਕੌਰ ਤੇ ਮੇਰੇ ਨਾਲ ਬੈਠੇ ਭਾਬੀ ਜੀ ਸੁਖਵਿੰਦਰ ਕੌਰ। ਅਸੀਂ ਆਪਣੇ ਚੈਨਲ ਤੇ ਆਪਣੇ ਰੱਬ ਵਰਗੇ ਸਰੋਤਿਆਂ ਦਾ ਬਹੁਤ ਸਾਰਾ ਧੰਨਵਾਦ ਕਰਦੇ ਆਂ ਜੀ, ਬਹੁਤ ਸਾਰਾ ਸਵਾਗਤ ਕਰਦੇ ਆਂ। ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਅਸੀਂ ਤੁਹਾਨੂੰ ਇੱਕ ਗੀਤ ਸੁਣਾਉਣ ਲੱਗੇ ਆਂ ਜੀ। ਇਹ ਗੀਤ ਆ, ਇੱਕ ਮੁਟਿਆਰ ਦਾ ਵਿਆਹ ਹੋ ਜਾਂਦਾ ਵਾ, ਉਹ ਆਪਣੇ ਸਹੁਰੇ ਘਰ ਜਾਂਦੀ ਆ ਤੇ ਉੱਥੇ ਇੱਕ ਬਾਜ਼ੀਗਰ ਆ ਜਾਂਦਾ ਵਾ ਖੇਡਾਂ ਵਿਖਾਉਣ ਵਾਸਤੇ। ਤੇ ਉਹ ਮੁਟਿਆਰ ਜਿੱਦ ਕਰਦੀ ਆ ਕਿ ਮੈਂ ਬਾਜ਼ੀਗਰ ਦੀਆਂ ਖੇਲਾਂ ਵੇਖਣ ਜਾਣਾ ਵਾ। ਤੇ ਵੇਖੋ ਹੁਣ ਉਹ ਸਹੁਰੇ ਪਰਿਵਾਰ ਦੇ ਵਿੱਚ ਕਿਹੜੇ-ਕਿਹੜੇ ਮੈਂਬਰ ਨੂੰ ਕਹਿੰਦੀ ਆ ਤੇ ਕਿਹੜਾ-ਕਿਹੜਾ ਮੈਂਬਰ ਉਸਦੇ ਸਹੁਰੇ ਪਰਿਵਾਰ ਦਾ ਕਿਹੜਾ-ਕਿਹੜਾ ਰਿਸ਼ਤਾ ਉਸ ਨੂੰ ਕੀ-ਕੀ ਜਵਾਬ ਦਿੰਦਾ ਵਾ, ਇਸ ਗੀਤ ਦੇ ਵਿੱਚ ਸੁਣੋ। ਸੁਣ ਕੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਉਹ ਮੁਟਿਆਰ ਬਾਜ਼ੀਗਰ ਵੇਖਣ ਜਾਂਦੀ ਆ ਜਾਂ ਘਰੇ ਹੀ ਰਹਿ ਜਾਂਦੀ ਆ। ਕਿਤੇ ਉਹ ਗੱਲ ਨਾ ਹੋਵੇ ਸਾਡੀ ਪੰਜਾਬੀ ਦੀ ਕਹਾਵਤ ਵਾਲੀ ਕਿ ਮੇਲਾ ਮੇਲਾ ਕਰਦੀ ਰਹੀ ਤੇ ਮੇਲੇ ਵਾਲੇ ਦਿਨ ਘਰੇ ਹੀ ਰਹੀ। ਕਿਤੇ ਵੇਖੋ ਇਹ ਮੁਟਿਆਰ ਵੀ ਘਰੇ ਰਹਿ ਜਾਂਦੀ ਆ ਕਿ ਜਾਂ ਬਾਜ਼ੀਗਰ ਦੀਆਂ ਖੇਲਾਂ ਵੇਖ ਕੇ ਆਉਂਦੀ ਆ। ਇਹ ਵੇਖਣਾ ਤੁਸੀਂ, ਗਾਣਾ ਸੁਣਨਾ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਸਾਨੂੰ। ਲਓ ਹੁਣ ਸੁਣੋ ਇਹ ਗੀਤ ਤੇ ਇਸ ਦਾ ਆਨੰਦ ਮਾਣੋ ਜੀ।
ਮੈਂ ਬਾਜ਼ੀ ਵੇਖਣ ਜਾਣਾ ਵੇ, ਰਾਂਝਣਾ ਬਾਜ਼ੀਗਰ ਬਾਜ਼ੀ ਪਾਉਂਦਾ। ਮੈਂ ਬਾਜ਼ੀ ਵੇਖਣ ਜਾਣਾ ਵੇ, ਰਾਂਝਣਾ ਬਾਜ਼ੀਗਰ ਬਾਜ਼ੀ ਪਾਉਂਦਾ। ਮੈਨੂੰ ਸੰਗ ਜਿਹੀ ਲੱਗਦੀ ਨੀ, ਗੋਰੀਏ ਭੈਣ ਮੇਰੀ ਨੂੰ ਲੈ ਜਾ। ਮੈਨੂੰ ਸੰਗ ਜਿਹੀ ਲੱਗਦੀ ਨੀ, ਗੋਰੀਏ ਭੈਣ ਮੇਰੀ ਨੂੰ ਲੈ ਜਾ। ਮੈਂ ਬਾਜ਼ੀ ਵੇਖਣ ਜਾਣਾ ਨੀ, ਨੀ ਨਣਦੇ ਬਾਜ਼ੀਗਰ ਬਾਜ਼ੀ ਪਾਉਂਦਾ, ਮੈਂ ਬਾਜ਼ੀ ਵੇਖਣ ਜਾਣਾ ਨੀ। ਨੀ ਨਣਦੇ ਬਾਜ਼ੀਗਰ ਬਾਜ਼ੀ ਪਾਉਂਦਾ, ਮੈਂ ਤਾਣਾ ਤਣਦੀ ਨੀ। ਨੀ ਪਾਬੋ ਮਾਂ ਮੇਰੀ ਨੂੰ ਲੈ ਜਾ, ਮੈਂ ਤਾਣਾ ਤਣਦੀ ਨੀ। ਨੀ ਪਾਬੋ ਮਾਂ ਮੇਰੀ ਨੂੰ ਲੈ ਜਾ, ਮੈਂ ਬਾਜ਼ੀ ਵੇਖਣ ਜਾਣਾ ਨੀ। ਨੀ ਸੱਸੀਏ ਬਾਜ਼ੀਗਰ ਬਾਜ਼ੀ ਪਾਉਂਦਾ, ਮੈਂ ਬਾਜ਼ੀ ਵੇਖਣ ਜਾਣਾ ਨੀ। ਨੀ ਸੱਸੀਏ ਬਾਜ਼ੀਗਰ ਬਾਜ਼ੀ ਪਾਉਂਦਾ, ਤੂੰ ਕੱਲੀ ਨੀ ਜਾਣਾ ਨੀ। ਨੀ ਨੋਹੇ ਜਾਣਾ ਨਾਲ ਕਬੀਲੇ, ਤੂੰ ਕੱਲੀ ਨੀ ਜਾਣਾ ਨੀ। ਨੀ ਨੋਹੇ ਜਾਣਾ ਨਾਲ ਕਬੀਲੇ, ਮੈਂ ਕੱਲੀਓ ਰਹਿ ਗਈ ਨੀ। ਨੀ ਸੱਸੀਏ ਤੁਰ ਗਿਆ ਸਾਰਾ ਕਬੀਲਾ, ਮੈਂ ਕੱਲੀਓ ਰਹਿ ਗਈ ਨੀ। ਨੀ ਸੱਸੀਏ ਤੁਰ ਗਿਆ ਸਾਰਾ ਕਬੀਲਾ, ਮੈਂ ਨਾਲ ਈ ਚੱਲੂੰਗੀ। ਨੀ ਨੋਹੇ ਰਲ ਜੂ ਨਾਲ ਕਬੀਲੇ, ਮੈਂ ਨਾਲ ਈ ਚੱਲੂੰਗੀ। ਨੀ ਨੋਹੇ ਰਲ ਜੂ ਨਾਲ ਕਬੀਲੇ, ਮੈਂ ਬਾਜ਼ੀ ਵੇਖੀ ਕੁੜੀਓ ਨੀ, ਬਾਜ਼ੀਗਰ ਬਾਜ਼ੀ ਪਾਉਂਦਾ। ਮੈਂ ਬਾਜ਼ੀ ਵੇਖੀ ਕੁੜੀਓ ਨੀ, ਬਾਜ਼ੀਗਰ ਬਾਜ਼ੀ ਪਾਉਂਦਾ। ਮੈਂ ਬਾਜ਼ੀ ਵੇਖੀ ਕੁੜੀਓ ਨੀ, ਬਾਜ਼ੀਗਰ ਖੇਡ ਵਖਾਉਂਦਾ। ਮੈਂ ਬਾਜ਼ੀ ਵੇਖੀ ਕੁੜੀਓ ਨੀ, ਬਾਜ਼ੀਗਰ ਖੇਡ ਵਖਾਉਂਦਾ।